ਲਓ ਜੀ, ਸਾਹ ਦੇ ਮਰੀਜ਼ਾਂ ਵਾਸਤੇ ਆ ਵੀਡੀਓ ਆ, ਜਿਹਨਾਂ ਨੂੰ ਬਹੁਤ ਔਖਾ ਲੱਗਦਾ ਸਾਹ ਲੈਣਾ, ਕਿਉਂਕਿ ਡਾਕਟਰ ਇਨਹੇਲਰ ਲਾ ਦਿੰਦੇ ਨੇ, ਬਹੁਤ ਜ਼ਿਆਦਾ ਪ੍ਰੋਬਲਮ ਵੱਧ ਜਾਂਦੀ ਆ, ਉਹਦੇ ਕਰਕੇ ਕਿਡਨੀਆਂ ਤੱਕ ਵੀ ਅਸਰ ਹੋ ਜਾਂਦਾ। ਆਪਾਂ ਇਹ ਮਰੀਜ਼ਾਂ ਨਾਲ ਗੱਲ ਕਰਦੇ ਹਾਂ, ਇਹ ਵੀ ਇਸੇ ਰੋਗ ਦੇ ਵਿੱਚੋਂ ਨਿਕਲੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਮੈਂ ਨਾ ਸੀਮਾ।
ਕੀ ਪ੍ਰੋਬਲਮ ਆ ਗਈ ਸੀ ਭਾਈ?
ਮੈਨੂੰ ਸਾਹ ਦੀ ਬਹੁਤ ਪ੍ਰੋਬਲਮ ਸੀਗੀ।
ਕਿੰਨੇ ਸਾਲਾਂ ਤੋਂ ਸੀ ਇਹ?
ਪੰਜ ਛੇ ਸਾਲ ਤੋਂ ਸੀ ਜੀ।
ਪੰਜ ਛੇ ਸਾਲਾਂ ਤੋਂ ਸਾਹ ਦੇ ਨਾਲ ਤੁਸੀਂ ਇਹ ਮਤਲਬ ਬਿਮਾਰੀ ਨਾਲ ਜੂਝਦੇ ਸੀਗੇ?
ਹਾਂਜੀ।
ਕੀ ਦਿੱਕਤ ਕੀ ਆਉਂਦੀ ਸੀ?
ਮੈਨੂੰ ਦਿੱਕਤ ਆਉਂਦੀ, ਮੈਂ ਪੌੜੀਆਂ ਨਹੀਂ ਚੜ੍ਹ ਸਕਦੀ ਸੀਗੀ। ਥੋੜ੍ਹਾ ਜਿਹਾ ਕੰਮ ਕਰਦੀ ਸੀ, ਮੈਨੂੰ ਸਾਹ ਚੜ੍ਹ ਜਾਂਦਾ ਸੀਗਾ।
ਅੱਛਾ ਜੀ। ਅੱਛਾ ਜੀ।
ਇੱਥੇ ਤੱਕ ਕਿ ਮੈਨੂੰ ਰਾਤ ਨੂੰ ਆਪਣੇ ਕੋਲ ਪੰਪ ਲੈ ਕੇ ਸੌਣਾ ਪੈਂਦਾ ਸੀ ਵੀ ਕਿਸ ਤਰ੍ਹਾਂ ਮੈਨੂੰ ਸਾਹ ਉਖੜ ਜਾਏ, ਮੈਨੂੰ ਪੰਪ ਲਾਉਣਾ ਪੈਂਦਾ ਸੀ। ਫਿਰ ਮੈਂ ਬਹੁਤ ਇਲਾਜ ਕਰਾਇਆ, ਕਿਤੋਂ ਕੋਈ ਫਰਕ ਨਹੀਂ ਪਿਆ ਹੈਗਾ।
ਹਾਂਜੀ।
ਫਿਰ ਮੈंने ਫੇਸਬੁੱਕ ਤੇ ਵੀਡੀਓ ਦੇਖੀ ਡਾਕਟਰ ਸ਼ਾਰਦਾ ਬਾਰੇ।
ਜੀ।
ਫਿਰ ਮੇਰੇ ਘਰ ਦੇ ਮੈਨੂੰ ਉੱਥੇ ਲੈ ਗਏ।
ਹਾਂਜੀ।
ਮੈਨੂੰ ਉੱਥੇ ਉੱਥੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਪੰਜ ਛੇ ਮਹੀਨੇ ਤੁਸੀਂ ਪੂਰੀ ਤਰ੍ਹਾਂ ਠੀਕ ਹੋ ਜਾਓਗੇ। ਪਰ ਮੈਨੂੰ ਤਾਂ ਇੱਕ ਮਹੀਨੇ ਵਿੱਚ ਉਹਨਾਂ ਦੀ ਦਵਾਈ ਮੈंने ਲਈ, ਮੇਰਾ ਪੰਪ ਵੀ ਉਤਰ ਗਿਆ ਮੇਰਾ।
ਹਾਂਜੀ।
ਮੈਨੂੰ ਉਹਨਾਂ ਤੋਂ ਬਹੁਤ ਵਿਸ਼ਵਾਸ ਹੋਇਆ।
ਅੱਛਾ ਜੀ।
ਮੈंने ਉਹਨਾਂ ਦਾ ਰੈਗੂਲਰ ਪੰਜ ਛੇ ਮਹੀਨੇ ਦਾ ਇਲਾਜ ਕਰਾਇਆ। ਹੁਣ ਅੱਜ ਮੈਂ ਬਿਲਕੁਲ ਠੀਕ ਹਾਂ।
ਹਾਂਜੀ। ਹਾਂਜੀ।
ਮੈਂ ਸਾਰੇ ਕੰਮ ਵੀ ਕਰ ਲੈਂਦੀ ਹਾਂ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ, ਮੈਂ ਪੌੜੀਆਂ ਵੀ ਚੜ੍ਹ ਜਾਂਦੀ ਹਾਂ।
ਹਾਂਜੀ।
ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸ਼ਾਰਦਾ ਦਾ। ਤੇ ਹੋਰਾਂ ਨੂੰ ਵੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਸ ਨੂੰ ਵੀ ਕੋਈ ਵੀ ਸਾਹ ਦੀ ਪ੍ਰੋਬਲਮ ਹੈ, ਉਹ ਡਾਕਟਰ ਸ਼ਾਰਦਾ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰਨ।
ਜੀ। ਹਾਂਜੀ।
ਜਿਸ ਤਰ੍ਹਾਂ ਮੈਂ ਠੀਕ ਹੋਈ ਹਾਂ, ਉਹ ਵੀ ਠੀਕ ਹੋ ਜਾਣਗੇ।
ਚਲੋ, ਬਹੁਤ ਬਹੁਤ ਧੰਨਵਾਦ। ਤੇ ਇਹ ਵੀਡੀਓ ਤੁਹਾਨੂੰ ਅਮ, ਤੁਸੀਂ ਆਪਣੀ ਮਰਜ਼ੀ ਨਾਲ ਬਣਾ ਰਹੇ ਹੋ?
ਤੁਹਾਡਾ ਧੰਨਵਾਦ ਜੀ। ਹਾਂਜੀ ਜੀ।
ਕੋਈ ਕਿਸੇ ਨੇ ਕੰਪੈਲ ਤਾਂ ਨਹੀਂ ਕੀਤਾ ਤੁਹਾਨੂੰ?
ਨਹੀਂ ਜੀ।
ਖੁਸ਼ੀ ਨਾਲ ਬਣਾ ਰਹੇ ਹੋ?
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ।